Hello everyone, welcome to Victor's Knowledge. This is Cheenu Sharma. So ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਿਆਦਾ ਡਿਮਾਂਡਡ ਵੀਡੀਓ ਲੈ ਕੇ ਆਈ ਹਾਂ। ਸੋ ਕਾਫੀ ਟਾਈਮ ਤੋਂ ਮੈਨੂੰ ਈਮੇਲਸ ਆ ਰਹੀਆਂ ਸੀ, ਬੱਚਿਆਂ ਦੇ ਡੀਐਮਸ ਆ ਰਹੇ ਸੀ ਕਿ ਸਾਨੂੰ ਪੰਜਾਬ ਗਵਰਨਮੈਂਟ ਐਗਜ਼ਾਮਸ 2024 ਦੇ ਲਈ ਇੱਕ ਕੰਬਾਈਨਡ ਸਟ੍ਰੈਟਜੀ ਦੱਸੀ ਜਾਵੇ। ਸੋ ਇਸ ਵੀਡੀਓ ਲੈਕਚਰ ਦੇ ਵਿੱਚ ਮੈਂ ਤੁਹਾਨੂੰ ਸੈਲਫ ਸਟੱਡੀ ਤੁਸੀਂ ਕਿਵੇਂ ਕਰ ਸਕਦੇ ਹੋ ਬੈਸਟ ਈਜ਼ੀ ਲੈਂਗੁਏਜ ਵਾਲੇ ਸੋਰਸਿਸ ਦੇ ਨਾਲ, ਤੇ ਨਾਲ ਹੀ ਜੇ ਕੋਈ ਸਟੂਡੈਂਟਸ ਕੋਰਸ ਵਿੱਚ ਵੀ ਇੰਟਰਸਟਿਡ ਹੋਣਗੇ ਤਾਂ ਉਹਦੇ ਅਕੋਰਡਿੰਗ ਮੈਂ ਕੋਰਸ ਲਾਂਚ ਕਰ ਦੂੰਗੀ based upon the response that I'll be getting. ਸੋ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਨਾਲ ਸੈਲਫ ਸਟੱਡੀ ਦੇ ਲਈ ਇਨਕਲੂਡਿੰਗ ਰਿਵੀਜ਼ਨ ਤੁਸੀਂ ਕਿਵੇਂ 3-4 ਮਹੀਨੇ ਦੇ ਵਿੱਚ ਆਪਣਾ ਇੱਕ ਟਾਰਗੇਟ ਸੈੱਟ ਕਰ ਸਕਦੇ ਹੋ, ਕਿਵੇਂ ਤੁਸੀਂ 2024 ਦੇ ਵਿੱਚ ਸਰਕਾਰੀ ਨੌਕਰੀ ਹਾਸਿਲ ਕਰ ਸਕਦੇ ਹੋ, ਸੋ ਉਹ ਸਾਰੀ ਦੀ ਸਾਰੀ ਇੱਕ ਬੈਸਟ ਸਟ੍ਰੈਟਜੀ ਤੁਹਾਡੇ ਨਾਲ ਅੱਜ ਇਸ ਲੈਕਚਰ ਵਿੱਚ ਮੈਂ ਸ਼ੇਅਰ ਕਰੂੰਗੀ। ਸੋ ਜਿਹੜੇ ਸਟੂਡੈਂਟਸ ਨਵੇਂ ਨੇ ਮੇਰੇ ਇਸ ਪਲੇਟਫਾਰਮ ਉੱਤੇ, ਸਭ ਤੋਂ ਪਹਿਲਾਂ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ। Before moving further, I would like to share ਕਿ ਜਿਹੜੀ ਸਟ੍ਰੈਟਜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਇਹ ਕਾਮਨ ਤੇ ਮੈਕਸਿਮਮ ਮਾਰਕਸ ਉਹ ਸਬਜੈਕਟਾਂ ਲਈ ਹੈ ਜਿਹੜੇ ਹਰ ਪੇਪਰ ਦੇ ਵਿੱਚ ਘੱਟੋ ਘੱਟ 80 ਤੋਂ 85% ਮਾਰਕਸ ਕੈਰੀ ਕਰਦੇ ਨੇ। ਤੇ ਜਿਹੜੀ ਲੈਵਲ ਹੈ ਪ੍ਰੈਪਰੇਸ਼ਨ ਦੀ, ਉਹ ਆਪਾਂ ਨੇ ਦਿਮਾਗ 'ਚ ਇਹ ਸੋਚ ਕੇ ਕਰਨੀ ਹੈ ਕਿ ਆਪਾਂ PCS civil services ਜਿਹੜਾ ਐਗਜ਼ੈਕਟਿਵ ਲੈਵਲ ਦਾ ਐਗਜ਼ਾਮ ਹੈ ਉਹਦੀ ਤਿਆਰੀ ਕਰ ਰਹੇ ਹਾਂ, ਕਿਉਂਕਿ ਜੇ ਆਪਾਂ ਹਾਇਰ ਲੈਵਲ ਦੇ ਐਗਜ਼ਾਮ ਦੀ ਤਿਆਰੀ ਕਰਾਂਗੇ, ਜ਼ਿਆਦਾ ਆਪਾਂ ਸਿਲੇਬਸ ਕਰਾਂਗੇ, ਤਾਂ ਆਪਾਂ ਜਿਹੜੇ ਛੋਟੇ ਲੈਵਲ ਦੇ ਐਗਜ਼ਾਮਸ ਨੇ ਉਹਨਾਂ ਨੂੰ ਆਸਾਨੀ ਨਾਲ ਬਿਨਾਂ ਕਿਸੇ ਦਿੱਕਤ ਤੋਂ ਕਲੀਅਰ ਕਰ ਸਕਦੇ ਹਾਂ। So the level of preparation for any Punjab government exam, ਕੋਈ ਵੀ ਪੰਜਾਬ ਗਵਰਨਮੈਂਟ ਐਗਜ਼ਾਮ ਹੈ, ਚਾਹੇ ਪੰਜਾਬ ਪੁਲਿਸ ਦਾ ਹੈ, PSSSB ਦਾ ਹੈ, PCS ਦਾ ਕੋਈ ਹੋਰ ਐਗਜ਼ਾਮ ਹੈ, PPSC ਦੇ ਦੁਆਰਾ ਜਿਹੜਾ ਕਰਵਾਏ ਜਾਂਦੇ ਨੇ, ਹਰ ਕਿਸੇ ਦੀ ਤਿਆਰੀ ਆਪਾਂ ਨੇ PCS executive level ਦੀ ਹੀ ਕਰਨੀ ਹੈ। ਉਸ ਤੋਂ ਬਾਅਦ ਕਨਸੈਪਚੁਅਲ ਨੌਲੇਜ ਉੱਤੇ ਤੁਹਾਡਾ ਹੋਲਡ ਹੋਣਾ ਚਾਹੀਦਾ ਹੈ। ਮੈਂ ਬਾਰ-ਬਾਰ ਸਟੂਡੈਂਟਸ ਨੂੰ ਸੁਜੈਸਟ ਕਰਦੀ ਹਾਂ, ਕੱਲੇ MCQ ਕਰਕੇ ਤੁਸੀਂ ਪੇਪਰ ਕਲੀਅਰ ਨਹੀਂ ਕਰ ਸਕਦੇ, ਤੁਹਾਨੂੰ ਕਨਸੈਪਟ ਦੀ ਕਲੈਰਿਟੀ ਹੋਣੀ ਚਾਹੀਦੀ ਹੈ। ਥਿਊਰੀ ਦੇ ਉੱਤੇ ਤੁਹਾਡਾ ਸਟਰੋਂਗ ਹੋਲਡ ਹੋਣਾ ਜ਼ਰੂਰੀ ਹੈ। Complete theoretical knowledge is must. MCQ ਸਿਰਫ ਪ੍ਰੈਕਟਿਸ ਲਈ ਹੁੰਦੇ ਨੇ। ਹੁਣ ਰਾਈਟ ਅਪਰੋਚ ਕੀ ਹੋਊਗੀ? ਕੋਈ ਵੀ ਕੰਪੀਟੀਟਿਵ ਐਗਜ਼ਾਮ ਦੀ ਤੁਸੀਂ ਤਿਆਰੀ ਕਰ ਰਹੇ ਹੋ, ਚਾਹੇ ਤੁਸੀਂ ਆਲਰੇਡੀ ਪਿਛਲੇ 2-3 ਸਾਲਾਂ ਦੇ ਵਿੱਚ ਪੇਪਰ ਦੇ ਚੁੱਕੇ ਹੋ ਜਾਂ ਤੁਸੀਂ ਨਵਾਂ ਨਿਊਲੀ ਗ੍ਰੈਜੂਏਟਿਡ ਹੋ, ਤੁਸੀਂ ਨਵੇਂ ਸਿਰੇ ਤੋਂ ਤਿਆਰੀ ਆਪਣੀ ਸ਼ੁਰੂ ਕਰਨੀ ਹੈ, ਤੁਹਾਨੂੰ ਨਹੀਂ ਪਤਾ ਕਿ ਅਸੀਂ ਕਿਸੇ ਕੰਪੀਟੀਟਿਵ ਐਗਜ਼ਾਮ ਨੂੰ ਕਿਵੇਂ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਤਾਂ ਤੁਸੀਂ ਕੀ ਕਰਨਾ, ਜਿਹੜਾ ਵੀ ਤੁਸੀਂ ਪੇਪਰ ਦੇਣਾ ਉਹਦਾ ਸਿਲੇਬਸ ਸਮਝਣਾ ਹੈ। ਤੁਸੀਂ ਸਿਲੇਬਸ ਦੇ ਵਿੱਚ ਤੁਸੀਂ ਕੀ ਸਮਝਣਾ ਹੈ? ਟੌਪਿਕ ਕਿਹੜੇ ਪੁੱਛੇ ਹੋਏ ਨੇ, ਲੈਵਲ ਕੀ ਹੈ, ਕਿਹੜੇ ਸਬਜੈਕਟ ਦੀ ਕਿੰਨੀ ਵੇਟੇਜ ਹੈ, ਉਸ ਅਕੋਰਡਿੰਗ ਤੁਸੀਂ ਆਪਣਾ ਫਿਰ ਸ਼ਡਿਊਲ ਤਿਆਰ ਕਰਨਾ ਹੈ। ਕੋਈ ਵੀ ਪੇਪਰ ਹੈ, ਸਭ ਤੋਂ ਪਹਿਲਾਂ ਤਾਂ ਕੰਪਲੀਟ ਥਿਊਰੀ ਟੌਪਿਕ ਦੇ ਅਕੋਰਡਿੰਗ, ਜਿਹੜੇ ਸਬਜੈਕਟਸ ਨੇ ਉਹਦੇ ਅਕੋਰਡਿੰਗ। ਬਾਰ-ਬਾਰ ਮੈਂ ਫੋਕਸ ਕਰਦੀ ਹਾਂ, ਥਿਊਰੀ ਕਨਸੈਪਟਸ ਤੋਂ ਬਿਨਾਂ ਪੇਪਰ ਕਲੀਅਰ ਕਰਨਾ ਬਹੁਤ ਡਿਫਿਕਲਟ ਹੈ। ਈਜ਼ੀ ਵੇ ਨਾ ਅਪਣਾਓ, ਇੱਕ ਸਮਾਰਟ ਸਟੱਡੀ ਕਰੋ।
ਸੈਕਿੰਡ ਨੰਬਰ ਦੇ ਉੱਤੇ ਕੋਈ ਵੀ ਪੇਪਰ ਹੈ, ਕਰੰਟ ਅਫੇਅਰ ਆਪਾਂ ਨੂੰ ਪਤਾ ਹੈ ਕਿੰਨੇ ਇੰਪੋਰਟੈਂਟ ਹੁੰਦੇ ਨੇ। ਸੋ ਕਰੰਟ ਅਫੇਅਰ ਵਿੱਚ ਵੀ ਕਈ ਵਾਰ ਸਟੂਡੈਂਟ ਕੀ ਕਰਦੇ ਨੇ, ਕੋਈ YouTube ਉੱਤੇ ਰੈਂਡਮ ਵੀਡੀਓਜ਼ ਦੇਖ ਕੇ ਚਲੇ ਜਾਂਦੇ ਨੇ, MCQ ਕਰਕੇ ਚਲੇ ਜਾਂਦੇ ਨੇ। ਇਹ ਗਲਤੀ ਬਿਲਕੁਲ ਨਹੀਂ ਕਰਨੀ। ਉੱਥੇ ਹੋ ਸਕਦਾ ਹੈ ਤਿੰਨ ਕੁਐਸਚਨ ਹੋਣ, ਆਪਸ਼ਨਸ ਮਿਲਦੀਆਂ ਜੁਲਦੀਆਂ ਹੋਣ, ਫਿਰ ਉੱਥੇ ਜੇ ਤੁਸੀਂ ਇਕੱਲੇ MCQ ਕਰਕੇ ਜਾਂਦੇ ਹੋ ਤਾਂ ਇੱਕ ਰੱਟਾ ਹੋ ਜਾਂਦਾ, ਇੱਕ ਕ੍ਰੈਮਿੰਗ ਹੋ ਜਾਂਦੀ ਹੈ, ਤੁਸੀਂ ਉੱਥੇ ਕਨਫਿਊਜ਼ ਹੋ ਜਾਂਦੇ ਹੋ। ਜੇ ਤੁਸੀਂ ਪੂਰਾ ਕੰਸੈਪਟ ਕੀਤਾ ਹੋਊਗਾ, ਤੁਹਾਨੂੰ ਨਿਊਜ਼ ਦੀ ਪੂਰੀ ਹਿਸਟਰੀ, ਬੈਕਗਰਾਉਂਡ ਪਤਾ ਹੋਊਗਾ, ਤਾਂ ਤੁਹਾਨੂੰ ਬਹੁਤ ਸੌਖਾ ਹੋਊਗਾ ਉੱਥੇ ਆਪਸ਼ਨ ਟਿਕ ਕਰਨਾ ਬਿਨਾਂ ਕਿਸੇ ਕਨਫਿਊਜ਼ਨ ਤੋਂ। ਸੋ ਘੱਟੋ ਘੱਟ ਹੁਣ ਜਿਹੜੇ ਸਟੂਡੈਂਟਸ ਕੋਈ ਜੂਨ ਜੁਲਾਈ 'ਚ ਆਉਣ ਵਾਲੇ ਪੇਪਰਾਂ ਦੀ ਤਿਆਰੀ ਕਰ ਰਹੇ ਨੇ, 2024 ਦੇ ਵਿੱਚ ਆਪਾਂ ਐਕਸਪੈਕਟ ਕਰ ਰਹੇ ਹਾਂ ਕਿ PSSSB, Punjab police ਹੋ ਗਿਆ ਜਾਂ ਹੋਰ PPSC ਦੇ ਕਾਫੀ ਪੇਪਰ ਆਉਣ ਵਾਲੇ ਨੇ। ਸੋ ਉਹਦੇ ਲਈ ਤੁਸੀਂ 2023 ਜਨਵਰੀ ਤੋਂ ਘੱਟੋ ਘੱਟ ਕਰੰਟ ਅਫੇਅਰ ਕਰਨੇ ਨੇ। ਇਸ ਤੋਂ ਘੱਟ ਕਰੰਟ ਅਫੇਅਰ ਤੁਸੀਂ ਨਹੀਂ ਕਰਨੇ, ਪਿਛਲੇ 1.5 ਸਾਲ ਦੇ ਕਰੰਟ ਅਫੇਅਰ ਕਰਕੇ ਜਾਣੇ ਆ। ਉਸ ਤੋਂ ਬਾਅਦ ਜਦੋਂ ਤੁਸੀਂ ਥਿਊਰੀ ਕਰ ਲਈ, ਕਰੰਟ ਅਫੇਅਰ ਦਾ ਤੁਹਾਨੂੰ ਪਤਾ ਲੱਗ ਗਿਆ, ਫਿਰ ਤੁਸੀਂ ਇੱਕ ਇੱਕ ਸਬਜੈਕਟ ਚੱਕੋ, ਉਸ ਸਬਜੈਕਟ ਦੇ MCQs ਦੀ ਪ੍ਰੈਕਟਿਸ ਕਰੋ। MCQ ਵੀ ਰੈਂਡਮ ਨਹੀਂ ਕਿ ਕੋਈ ਸਬਜੈਕਟ ਹੈ, ਤੁਸੀਂ ਉਹਦੇ 500 MCQ ਕਰ ਲਏ। ਕੋਈ ਵੀ ਪੇਪਰ ਹੈ, ਇੱਕ ਪੈਟਰਨ ਹੁੰਦਾ ਹੈ, ਬਾਰ-ਬਾਰ ਕੁਐਸਚਨ ਰਿਪੀਟ ਹੁੰਦੇ ਨੇ। ਸੋ ਪ੍ਰੀਵੀਅਸ ਈਅਰ ਕੁਐਸਚਨਸ ਦੇ ਵਿੱਚੋਂ ਸਬਜੈਕਟ ਵਾਈਜ਼ ਤੁਸੀਂ ਤਿਆਰੀ ਕਰਨੀ ਹੈ MCQs ਦੀ। ਉਸ ਤੋਂ ਬਾਅਦ ਜਦੋਂ ਤੁਹਾਡੀ MCQ ਦੀ ਪ੍ਰੈਕਟਿਸ ਹੋ ਗਈ, ਥਿਊਰੀ, ਕਰੰਟ ਅਫੇਅਰ, ਤੁਹਾਨੂੰ ਲੱਗਦਾ ਕਿ ਹੁਣ ਤੁਹਾਡੀ 95% ਤਿਆਰੀ ਹੋ ਚੁੱਕੀ ਹੈ, ਤਾਂ ਫਿਰ ਤੁਸੀਂ ਉਹ 5% ਜਿਹੜੀ ਤਿਆਰੀ ਬਚੀ ਹੈ, ਉਹਦੇ ਲਈ ਤੁਸੀਂ ਮੌਕ ਟੈਸਟ ਦਿਓ। ਬਿਲਕੁਲ ਐਗਜ਼ਾਮ ਪੈਟਰਨ ਉੱਤੇ ਤਿਆਰ ਕੀਤੇ ਹੋਏ ਮੌਕ ਟੈਸਟ ਦਿਓ। ਜੇ ਮੌਕ ਟੈਸਟ ਡਿਫੀਕਲਟ ਵੀ ਨੇ ਤਾਂ ਵੀ ਤੁਸੀਂ ਘਬਰਾਉਣਾ ਨਹੀਂ, ਕਿਉਂਕਿ ਕੋਈ ਵੀ ਪੇਪਰ ਹੈ, ਉੱਥੇ ਹਮੇਸ਼ਾ ਲੈਵਲ ਮਿਕਸ ਹੁੰਦਾ ਹੈ, ਐਵਰੇਜ, ਮੀਡੀਅਮ, ਡਿਫੀਕਲਟ, ਹਰ ਤਰੀਕੇ ਦੇ ਤੁਹਾਨੂੰ ਉੱਥੇ ਕੁਐਸਚਨ ਪਾਏ ਜਾਣਗੇ। ਉਸ ਤੋਂ ਬਾਅਦ ਮੇਨ ਚੀਜ਼ ਕੀ ਪ੍ਰੋਬਲਮ ਆਉਂਦੀ ਹੈ ਕਿ ਸਟੂਡੈਂਟਸ ਤਿਆਰੀ ਹੀ ਹਫਤਾ, 10 ਦਿਨ ਜਾਂ ਜ਼ਿਆਦਾ ਤੋਂ ਜ਼ਿਆਦਾ ਮਹੀਨਾ ਪਹਿਲਾਂ ਸ਼ੁਰੂ ਕਰਦੇ ਨੇ। ਇਹ ਸਭ ਤੋਂ ਵੱਡੀ ਗਲਤੀ ਹੈ। ਤੁਸੀਂ ਆਪਣੀ ਤਿਆਰੀ ਰੱਖਣੀ ਹੈ, ਡੇਟ ਪੇਪਰ ਦੀ ਕਦੇ ਵੀ ਆ ਸਕਦੀ ਹੈ, ਸੋ ਆਪਣੇ ਆਪ ਨੂੰ ਇੱਕ ਟਾਈਮ ਦੇ ਕੇ ਚੱਲੋ। ਇਹਦੇ ਨਾਲ ਤੁਸੀਂ ਮੈਂਟਲੀ ਵੀ ਪ੍ਰਿਪੇਅਰ ਰਹੋਗੇ, ਤੁਹਾਡੀ ਵਧੀਆ ਤਰੀਕੇ ਨਾਲ ਤੁਹਾਡੇ ਜੇ ਤੁਸੀਂ ਕੋਈ ਜੌਬ ਕਰ ਰਹੇ ਹੋ ਜਾਂ ਬਾਕੀ ਤੁਹਾਡੇ ਕੋਈ ਹੋਰ ਡੇਲੀ ਰੂਟੀਨ ਦੇ ਕੰਮ ਨੇ, ਤਾਂ ਉਹ ਸਾਰਿਆਂ ਦੇ ਨਾਲ ਤੁਸੀਂ ਆਪਣੀ ਪੜ੍ਹਾਈ ਨੂੰ ਬਿਨਾਂ ਕਿਸੇ ਟੈਨਸ਼ਨ ਤੋਂ ਮੈਨੇਜ ਕਰ ਸਕਦੇ ਹੋ। ਇੱਕ ਸ਼ਡਿਊਲ ਹੋਣਾ, ਟਾਈਮ ਟੇਬਲ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਇਹ ਜੇ ਤੁਹਾਡੇ ਕੋਲ ਟਾਈਮ ਟੇਬਲ ਹੋਊਗਾ, ਤੁਸੀਂ ਮੰਨ ਲਓ 3 ਮਹੀਨੇ ਦੇ ਵਿੱਚ ਆਪਣਾ ਇੱਕ ਵਾਰੀ ਸਿਲੇਬਸ ਕੰਪਲੀਟ ਕਰ ਲਿਆ, ਫਿਰ ਐਗਜ਼ਾਮ ਦੀ ਡੇਟ ਆਈ, ਤੁਹਾਡੇ ਕੋਲ ਮਹੀਨਾ ਹਜੇ ਸਮਾਂ ਪਿਆ, ਤਾਂ ਉਸ ਮਹੀਨੇ ਦੇ ਵਿੱਚ ਜੇ ਤੁਸੀਂ ਰਿਵਾਈਜ਼ ਕਰ ਲਓਗੇ ਤਾਂ ਹੋ ਹੀ ਨਹੀਂ ਸਕਦਾ ਕਿ ਤੁਹਾਡਾ ਪੇਪਰ ਨਾ ਕਲੀਅਰ ਹੋਵੇ। ਆਲਸੋ ਜੇ ਕਿਸੇ ਸਟੂਡੈਂਟ ਨੂੰ ਨਹੀਂ ਸਮਝ ਆਉਂਦਾ ਕਿ ਮੈਂ ਸ਼ਡਿਊਲ ਕਿਵੇਂ ਤਿਆਰ ਕਰਾਂ, ਕੋਈ ਸਟੂਡੈਂਟ ਜੌਬ ਕਰ ਰਿਹਾ, ਤਾਂ ਤੁਸੀਂ ਮੈਨੂੰ ਕਦੇ ਵੀ ਈਮੇਲ ਕਰ ਸਕਦੇ ਹੋ। ਮੈਂ ਬਿਲਕੁਲ ਫ੍ਰੀ ਆਫ ਕਾਸਟ ਤੁਹਾਡਾ ਇੱਕ ਸ਼ਡਿਊਲ ਤਿਆਰ ਕਰਕੇ ਤੁਹਾਨੂੰ ਦੇ ਦੂੰਗੀ। ਕੋਈ ਵੀ ਤੁਸੀਂ ਮੈਨੂੰ ਐਗਜ਼ਾਮ ਦਾ ਨਾਮ ਦੱਸੋ ਕਿ ਮੈਂ ਇਹ ਪੇਪਰ ਦੀ ਤਿਆਰੀ ਕਰ ਰਿਹਾ ਜਾਂ ਕਰ ਰਹੀ ਹਾਂ, ਉਸ ਤੋਂ ਬਾਅਦ ਤੁਹਾਡੇ ਕੋਲ ਕਿੰਨਾ ਸਮਾਂ ਹੈ, ਤੁਸੀਂ ਉਹ ਦੱਸੋ, 3 ਮਹੀਨੇ ਨੇ, 2 ਮਹੀਨੇ ਨੇ, ਤੁਸੀਂ ਕਿੰਨੇ ਘੰਟੇ ਦਿਨ ਦੇ ਪੜ੍ਹਾਈ ਲਈ ਦੇ ਸਕਦੇ ਹੋ। ਸੋ ਉਹਦੇ ਅਕੋਰਡਿੰਗ ਜਿੰਨਾ ਵਧੀਆ ਤਰੀਕੇ ਨਾਲ ਮੈਂ ਤੁਹਾਡੀ ਹੈਲਪ ਕਰ ਸਕੂੰਗੀ, ਮੈਂ ਕਰੂੰਗੀ। ਜਿਵੇਂ ਮੈਂ ਤੁਹਾਨੂੰ ਸਬਜੈਕਟਸ ਦੱਸ ਦੂੰਗੀ ਕਿ ਤੁਸੀਂ ਇਹ ਸਬਜੈਕਟ ਜ਼ਿਆਦਾ ਫੋਕਸ ਕਰਕੇ ਪੜ੍ਹ ਲਓ, ਇਹ ਜ਼ਿਆਦਾ ਮਾਰਕਸ ਫੈਚਿੰਗ ਹੈ, ਇਹ ਸਬਜੈਕਟ ਨੂੰ ਥੋੜ੍ਹਾ ਘੱਟ ਤੁਸੀਂ ਸਮਾਂ ਦਿਓ। ਸੋ ਤੁਸੀਂ ਮੇਰੇ ਤੋਂ ਕਦੇ ਵੀ ਆਪਣਾ ਟਾਈਮ ਟੇਬਲ ਬਣਵਾ ਸਕਦੇ ਹੋ, ਤੁਸੀਂ ਈਮੇਲ ਕਰ ਸਕਦੇ ਹੋ on legalvictor02896@gmail.com. I'll be more than ready to help you out. So now comes our main thing, self study strategy. ਜਿਹੜੇ ਸਟੂਡੈਂਟਸ ਨੇ ਸੈਲਫ ਸਟੱਡੀ ਕਰਨੀ ਹੈ, ਤੁਹਾਨੂੰ ਲੱਗਦਾ ਕਿ ਤੁਹਾਨੂੰ ਕੰਸੈਪਟ ਵਗੈਰਾ ਸਮਝਣ ਦੇ ਵਿੱਚ ਜ਼ਿਆਦਾ ਦਿੱਕਤ ਨਹੀਂ ਆਉਂਦੀ, ਪਰ ਤੁਸੀਂ ਇਹ ਸੋਚ ਰਹੇ ਹੋ ਕਿ ਤੁਸੀਂ ਅਲੱਗ-ਅਲੱਗ ਐਗਜ਼ਾਮਸ ਨੇ, ਹੁਣ PSSSB ਹੋ ਗਿਆ, PPSC, Punjab police, ਇਹਦੇ ਲਈ ਕਾਮਨ ਸੋਰਸਿਸ ਕਿਹੜੇ ਫੋਲੋ ਕਰਨੇ ਆ। ਸੋ ਹੁਣ ਆਪਾਂ ਵਨ ਬਾਏ ਵਨ ਸਾਰੇ ਸਬਜੈਕਟਸ ਬਾਰੇ ਦੇਖਾਂਗੇ। ਸਭ ਤੋਂ ਪਹਿਲਾਂ ਆ ਗਿਆ ਪੰਜਾਬ GK। ਮੈਂ ਨਾਲ ਲਿਖਿਆ ਹੋਇਆ ਕਿ ਜਿਹੜਾ ਇਹ ਸਬਜੈਕਟ ਹੈ, ਕਿਹੜੇ-ਕਿਹੜੇ ਪੇਪਰ ਦੇ ਲਈ ਤੁਸੀਂ ਤਿਆਰ ਕਰਨਾ ਹੈ। ਸੋ ਪੰਜਾਬ GK ਸਾਰੇ ਪੇਪਰਾਂ ਲਈ ਪੜ੍ਹ ਕੇ ਜਾਣੀ ਹੈ, PSSSB ਹੈ, PPSC ਹੈ, ਪੰਜਾਬ ਪੁਲਿਸ ਹੈ। ਹੁਣ ਇਹਦੇ ਲਈ ਬੈਸਟ ਸੋਰਸ ਆਪਾਂ ਨੂੰ ਪਤਾ ਹੈ ਸਾਡਾ ਪੰਜਾਬ ਬੁੱਕ ਬਹੁਤ ਵਧੀਆ ਹੈ, ਪਰ ਇਹਦੇ ਤੋਂ ਇਲਾਵਾ ਮੈਂ ਰੀਸੈਂਟਲੀ ਰਿਸਰਚ ਕੀਤੀ ਹੈ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਇੰਗਲਿਸ਼ ਮੀਡੀਅਮ ਦੀਆਂ ਬਹੁਤ ਸਾਰੀਆਂ ਬੁੱਕਸ ਨੇ ਜਿਹੜੀਆਂ ਤੁਸੀਂ ਬਿਲਕੁਲ ਮਿਸ ਨਹੀਂ ਕਰਨੀਆਂ। ਬਹੁਤ ਹੀ ਬਿਊਟੀਫੁਲ ਤਰੀਕੇ ਦੇ ਨਾਲ ਸਿੰਪਲ ਲੈਂਗੁਏਜ ਦੇ ਵਿੱਚ ਇਹਦੇ ਸਾਰੇ ਕੰਸੈਪਟ ਕਲੀਅਰ ਕੀਤੇ ਹੋਏ ਨੇ। ਸੋ ਮੈਂ ਤੁਹਾਨੂੰ ਦਿਖਾਉਂਗੀ ਕਿ ਤੁਸੀਂ ਬੁੱਕਸ ਕਿੱਥੋਂ ਡਾਊਨਲੋਡ ਕਰ ਸਕਦੇ ਹੋ ਤੇ ਨਾਲ ਹੀ ਕਿਹੜੇ-ਕਿਹੜੇ ਚੈਪਟਰਸ ਕਿਵੇਂ ਤੁਸੀਂ ਕਰਨੇ ਨੇ। So for the time being ਤੁਸੀਂ ਇਹ ਦਿਮਾਗ 'ਚ ਰੱਖਣਾ ਹੈ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਕਿਤਾਬਾਂ ਇੰਗਲਿਸ਼ ਮੀਡੀਅਮ ਵਾਲੀਆਂ, ਕੋਈ ਵੀ ਕੰਪੀਟੀਟਿਵ ਐਗਜ਼ਾਮ ਹੈ ਪੰਜਾਬ ਦਾ, ਤੁਸੀਂ ਬਿਲਕੁਲ ਤਿਆਰ ਕਰਨੀਆਂ ਨੇ। ਸਟੂਡੈਂਟਸ ਨੂੰ ਕਈ ਵਾਰੀ NCERT ਵਗੈਰਾ 'ਚ ਪ੍ਰੋਬਲਮ ਆਉਂਦੀ ਹੈ, ਕੋਈ ਦਿੱਕਤ ਨਹੀਂ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਬੁੱਕਸ ਬਹੁਤ ਜ਼ਿਆਦਾ ਵਧੀਆ ਨੇ। ਮੈਂ ਬਾਰ-ਬਾਰ ਫੋਕਸ ਕਰ ਰਹੀ ਹਾਂ ਕਿਉਂਕਿ ਮੈਂ ਆਪ ਦੇਖਿਆ ਡਾਇਰੈਕਟਲੀ ਕੁਐਸਚਨ, ਸਪੈਸ਼ਲੀ ਪੰਜਾਬ GK ਦੇ ਡਾਇਰੈਕਟਲੀ ਕੁਐਸਚਨਸ, ਪੰਜਾਬ ਹਿਸਟਰੀ ਦੇ, ਜੀਓਗ੍ਰਾਫੀ ਦੇ ਇਹਨਾਂ ਕਿਤਾਬਾਂ ਵਿੱਚੋਂ ਪੁੱਛੇ ਜਾਂਦੇ ਨੇ। Then ਆਪਾਂ ਨੇ ਜਿਹੜਾ ਲੇਟੈਸਟ ਇਕਨੋਮਿਕ ਸਰਵੇ ਜਾਂ ਬਜਟ ਜੋ ਵੀ ਹੁੰਦਾ, ਉਹ ਪੰਜਾਬ GK ਦੇ ਅੰਦਰ ਆਪਾਂ ਨੇ ਇਕਨੋਮਿਕ ਹੈਡ ਦੇ ਅੰਦਰ ਜ਼ਰੂਰ ਤਿਆਰ ਕਰਕੇ ਜਾਣਾ ਹੈ। ਉਸ ਤੋਂ ਬਾਅਦ ਕਰੰਟ ਅਫੇਅਰ ਸਾਰੇ ਪੇਪਰਾਂ ਲਈ ਇੰਪੋਰਟੈਂਟ ਹੈ। ਕਰੰਟ ਅਫੇਅਰ ਦੇ ਲਈ ਇੱਕ ਮੰਥਲੀ ਮੈਗਜ਼ੀਨ, ਜਿਵੇਂ ਤੁਸੀਂ ਦੇਖਿਆ ਹੋ ਮੈਂ ਵੀ ਟੈਲੀਗ੍ਰਾਮ ਦੇ ਵਿੱਚ ਹਰ ਮਹੀਨੇ ਇੱਕ ਫ੍ਰੀ ਮੈਗਜ਼ੀਨ ਸ਼ੇਅਰ ਕਰਦੀ ਹੁੰਦੀ ਹਾਂ ਡੀਟੇਲਡ ਕਰੰਟ ਅਫੇਅਰਸ ਦਾ, ਸੋ ਉਹ ਮੋਰ ਦੈਨ ਸਫੀਸ਼ੀਐਂਟ ਹੈ। ਨਾਲ MCQ compilation, ਚਾਹੇ ਡੇਲੀ ਬੇਸ 'ਤੇ ਤੁਸੀਂ MCQ ਕਰੋ ਚਾਹੇ ਮੰਥਲੀ, ਦੋਨੋਂ ਜ਼ਰੂਰੀ ਹੈ। ਸੋ ਡੀਟੇਲਡ ਪਲੱਸ MCQ ਦੋਨੋਂ ਤਰੀਕੇ ਦੇ ਨਾਲ ਤੁਸੀਂ ਕਰੰਟ ਅਫੇਅਰ ਕਵਰ ਕਰਨੇ ਨੇ। ਉਸ ਤੋਂ ਬਾਅਦ ਯੂਨੀਅਨ ਦਾ ਸਰਵੇ ਹੋ ਗਿਆ, ਬਜਟ ਹੋ ਗਿਆ, ਜਿਵੇਂ ਇਸ ਸਾਲ ਤਾਂ ਇਕਨੋਮਿਕ ਸਰਵੇ ਆਇਆ ਨਹੀਂ, ਯੂਨੀਅਨ ਬਜਟ ਹੋ ਗਿਆ, ਇਹ ਆਪਾਂ ਨੇ ਕਰੰਟ ਅਫੇਅਰ ਜ਼ਰੂਰ ਕਰਨੇ ਨੇ।
ਉਸ ਤੋਂ ਬਾਅਦ ਹੁਣ ਜੇ ਆਪਾਂ ਪੰਜਾਬ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਉਹਦੇ ਲਈ ਤੁਸੀਂ ਸੈਲਫ ਨੋਟਸ ਬਣਾਉਣੇ ਨੇ। ਪੰਜਾਬ ਪੁਲਿਸ ਵਿੱਚ ਦੇਖਿਆ ਗਿਆ ਸੀ, ਵੈਸੇ ਤਾਂ ਜਿਹੜੇ ਮੈਂ ਕਵਰ ਕਰਵਾਏ ਸੀ ਕਰੰਟ ਅਫੇਅਰ ਉਹੀ ਪੇਪਰ 'ਚ ਆਏ ਸੀ, ਪੰਜਾਬ ਨੂੰ ਲੈ ਕੇ ਸਪੈਸੀਫਿਕਲੀ ਕੋਈ ਪੰਜਾਬ ਸਰਕਾਰ ਦੀਆਂ ਸਕੀਮਾਂ ਹੋ ਗਈਆਂ, ਹੋਰ ਕੋਈ ਇਨੀਸ਼ੀਏਟਿਵ ਹੋ ਗਏ। ਸੋ ਤੁਸੀਂ ਕੋਈ ਵੀ ਇੱਕ ਸਿੰਪਲ ਨਿਊਜ਼ਪੇਪਰ ਜਿਵੇਂ ਦ ਟ੍ਰਿਬਿਊਨ ਹੋ ਗਿਆ, ਉਹ ਲੈ ਲਓ, ਜਾਂ ਕੋਈ ਪੰਜਾਬੀ ਭਾਸ਼ਾ ਵਾਲਾ ਵੀ ਤੁਸੀਂ ਨਿਊਜ਼ਪੇਪਰ ਲੈ ਸਕਦੇ ਹੋ ਪੰਜਾਬ ਨਿਊਜ਼ ਨੂੰ ਕਵਰ ਕਰਨ ਦੇ ਲਈ। ਆਪਣੇ ਖੁਦ ਦੇ ਸੈਲਫ ਨੋਟਸ ਤਿਆਰ ਕਰੋ। ਉਸ ਤੋਂ ਬਾਅਦ reasoning, data interpretation, mental ability, numerical ability, ਇਹ ਸਾਰੇ ਪੇਪਰਾਂ ਲਈ ਲਾਜ਼ਮੀ ਹੈ ਤੇ ਇਹਦੇ ਲਈ RS Agarwal ਤੋਂ ਜ਼ਿਆਦਾ ਸਿੰਪਲ, ਵਧੀਆ, ਸਫੀਸ਼ੀਐਂਟ ਕਿਤਾਬ ਤੁਹਾਨੂੰ ਨਹੀਂ ਮਿਲਣੀ। ਇਹਦੇ 'ਚ ਤੁਸੀਂ ਕੰਸੈਪਟ ਆਪਣੇ ਕਲੀਅਰ ਕਰ ਲਓ, ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਬੈਸਟ ਅਪਰੋਚ ਇਹੀ ਹੈ ਕਿ ਤੁਸੀਂ ਜਿਹੜਾ ਪੇਪਰ ਦੇ ਰਹੇ ਹੋ, ਮੰਨ ਲਓ PSSSB ਦਾ ਪੇਪਰ ਦੇ ਰਹੇ ਹੋ, ਤਾਂ PSSSB ਦੇ ਪੁਰਾਣੇ ਪੇਪਰ ਚੱਕੋ, ਉਹਦੇ ਵਿੱਚੋਂ ਤੁਸੀਂ ਇਸ ਪਾਰਟ ਦੀ ਪ੍ਰੈਕਟਿਸ ਕਰੋ। ਆਲਮੋਸਟ ਸਿਮਿਲਰ ਪੈਟਰਨ ਦੇ ਹੀ ਕੁਐਸਚਨ ਦੇਖਣ ਨੂੰ ਮਿਲਦੇ ਨੇ। PPSC ਦਾ ਪੇਪਰ ਦੇ ਰਹੇ ਹੋ, ਸਿਵਲ ਸਰਵਿਸਿਜ਼ ਦੀ ਤਿਆਰੀ ਕਰ ਰਹੇ ਹੋ, PCS ਦੀ, PCS civil services ਦੇ ਪੁਰਾਣੇ 11-12 ਸਾਲਾਂ ਦੇ ਪੇਪਰ ਚੱਕੋ, CSAT ਦੀ ਸਾਰੀ ਉਹਦੇ ਚੋਂ ਪ੍ਰੈਕਟਿਸ ਕਰੋ। ਸੋ ਪਰ ਸਭ ਤੋਂ ਪਹਿਲਾਂ ਤੁਸੀਂ ਕੰਸੈਪਟ ਕਵਰ ਕਰਨੇ ਨੇ RS Agarwal ਚੋਂ। ਉਸ ਤੋਂ ਬਾਅਦ ਹੈ ਲੈਂਗੁਏਜ, ਇੰਗਲਿਸ਼, ਪੰਜਾਬੀ, ਇਹਦਾ ਵੀ ਸੇਮ ਪੈਟਰਨ ਹੈ, ਹਰ ਪੇਪਰ ਲਈ ਇੰਪੋਰਟੈਂਟ ਹੈ। 9ਵੀਂ 10ਵੀਂ ਦੀਆਂ ਗ੍ਰਾਮਰ ਬੁੱਕਸ CBSE ਦੀਆਂ ਲੈ ਲਓ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਲੈ ਲਓ, ਮੋਰ ਦੈਨ ਸਫੀਸ਼ੀਐਂਟ। ਨਾਲ ਹੀ ਇੱਕ 11th class ਦੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਬੁੱਕ ਹੈ ਇੰਗਲਿਸ਼ ਦੇ ਲਈ ਸਪੈਸ਼ਲੀ, ਇਹ ਮੈਂ ਤੁਹਾਨੂੰ ਅੱਜ ਦਿਖਾਉਂਗੀ, ਅੱਗੇ ਇਸੇ ਲੈਕਚਰ ਦੇ ਵਿੱਚ ਉਹਦੀ PDF ਦਿਖਾਉਂਗੀ ਮੈਂ। ਇਹਦੇ ਵਿੱਚ ਜਿਵੇਂ ਪੰਜਾਬ ਪੁਲਿਸ ਦੇ ਵਿੱਚ ਟਰਾਂਸਲੇਸ਼ਨਸ ਆਉਂਦੀਆਂ ਨੇ, ਬਹੁਤ ਬਿਊਟੀਫੁਲ ਤਰੀਕੇ ਦੇ ਨਾਲ ਕਵਰ ਕਰਵਾਈਆਂ ਹੋਈਆਂ ਨੇ। ਸੋ ਇਸੇ ਤਰੀਕੇ ਦੇ ਨਾਲ ਆਪਾਂ ਨੇ ਲੈਂਗੁਏਜ ਨੂੰ ਕਵਰ ਕਰਨਾ ਹੈ। ਫਿਰ ਆਉਂਦੀ ਹੈ ਹਿਸਟਰੀ। ਹਿਸਟਰੀ ਵੀ ਸਾਰੇ ਪੇਪਰਾਂ 'ਚ ਇੰਪੋਰਟੈਂਟ ਹੈ, ਬਹੁਤ ਜ਼ਿਆਦਾ ਮਾਰਕਸ ਫੈਚਿੰਗ ਹੈ, ਇੰਪੋਰਟੈਂਟ ਹੈ, ਇਹਨੂੰ ਆਪਾਂ ਬਿਲਕੁਲ ਮਿਸ ਨਹੀਂ ਕਰ ਸਕਦੇ। ਏਂਸ਼ੀਐਂਟ ਹਿਸਟਰੀ ਹੋ ਗਈ, ਮਾਡਰਨ ਹਿਸਟਰੀ ਹੋ ਗਈ, ਮਿਡੀਵਲ ਹਿਸਟਰੀ ਹੋ ਗਈ। ਸੋ ਇਹਦੇ ਲਈ ਬੈਸਟ ਸੋਰਸ ਹੈ ਤਮਿਲਨਾਡੂ ਬੋਰਡ ਦੀਆਂ ਬੁੱਕਸ। ਇਹ ਵੀ ਅੱਜ ਮੈਂ ਤੁਹਾਨੂੰ ਇਸੇ ਲੈਕਚਰ ਦੇ ਵਿੱਚ PDF ਦਿਖਾਉਂਗੀ। 11ਵੀਂ ਤੇ 12ਵੀਂ ਕਲਾਸ ਦੀਆਂ ਤਮਿਲਨਾਡੂ ਬੋਰਡ ਦੀਆਂ ਬੁੱਕਸ ਨੇ ਤੇ ਸਾਰੀਆਂ ਦੀ ਫ੍ਰੀ PDF online available ਹੈ। ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ, ਮੈਂ ਵੀ ਤੁਹਾਨੂੰ ਫ੍ਰੀ PDF ਭੇਜ ਦੂੰਗੀ। ਜਾਂ ਫਿਰ ਜਿਹੜੇ ਸਟੂਡੈਂਟ ਜ਼ਿਆਦਾ ਡੀਟੇਲਡ ਤਿਆਰੀ ਕਰਨਾ ਚਾਹੁੰਦੇ ਹੋ, ਵੈਸੇ ਮੈਂ ਅਗੇਨ ਰਿਪੀਟ ਕਰਦੀ ਹਾਂ ਕਿ ਇਹ ਬੁੱਕ ਵੀ ਸਫੀਸ਼ੀਐਂਟ ਹੈ। ਜੇ ਤੁਹਾਡੇ ਕੋਲ ਟਾਈਮ ਹੈਗਾ, ਤੁਹਾਨੂੰ ਲੱਗਦਾ ਹੈ, ਜਾਂ ਜੇ ਕੋਈ ਸਟੂਡੈਂਟ ਨਾਲ UPSC ਵਗੈਰਾ ਦੀ ਵੀ ਤਿਆਰੀ ਕਰ ਰਿਹਾ, ਤਾਂ ਫਿਰ ਤੁਸੀਂ ਇਹ ਜਿਹੜੀਆਂ ਬੁੱਕਸ ਨੇ, ਸਪੈਕਟਰਮ ਹੋ ਗਈ ਜਾਂ ਫਿਰ RS Sharma ਵਾਲੀ ਏਂਸ਼ੀਐਂਟ ਇੰਡੀਆ ਹੋ ਗਈ, ਸਤੀਸ਼ ਚੰਦਰਾ ਦੀ ਮਿਡੀਵਲ ਇੰਡੀਆ ਹੋ ਗਈ, ਇਹ ਫੋਲੋ ਕਰ ਸਕਦੇ ਹੋ। ਬਟ NCERTs ਦੇ ਨਾਲ ਜਿਹੜੇ ਤਮਿਲਨਾਡੂ ਬੋਰਡ ਦੀਆਂ ਕਿਤਾਬਾਂ ਨੇ, ਇਹ ਬਹੁਤ ਹੀ ਬਿਊਟੀਫੁਲ ਤਰੀਕੇ ਦੇ ਨਾਲ ਸਾਰਾ ਦਾ ਸਾਰਾ ਏਂਸ਼ੀਐਂਟ ਤੋਂ ਲੈ ਕੇ ਆਜ਼ਾਦੀ ਤੱਕ, ਇੰਡੀਪੈਂਡੈਂਸ ਤੱਕ ਸਾਰਾ ਇੰਡੀਆ ਕਵਰ ਕਰਦੀਆਂ ਨੇ।
ਉਸ ਤੋਂ ਬਾਅਦ ਗੱਲ ਆਉਂਦੀ ਹੈ ਪੋਲਿਟੀ ਦੀ। ਪੋਲਿਟੀ ਲਕਸ਼ਮੀਕਾਂਤ ਤੋਂ ਬੈਟਰ ਕੋਈ ਬੁੱਕ ਨਹੀਂ ਹੈ, ਇਸ ਤੋਂ ਬਾਹਰ ਕਦੇ ਕੋਈ ਕੁਐਸਚਨ ਨਹੀਂ ਆਉਂਦਾ। ਸੋ ਲਕਸ਼ਮੀਕਾਂਤ ਇਕੱਲੀ ਕਿਤਾਬ ਹੈ ਜਿਹੜੀ ਸਾਰੇ ਪੇਪਰਾਂ ਦੇ ਲਈ ਪੋਲਿਟੀ ਲਈ ਸਫੀਸ਼ੀਐਂਟ ਹੈ। ਸਾਇੰਸ ਐਂਡ ਟੈਕਨੋਲੋਜੀ ਸਾਰੇ ਪੇਪਰਾਂ ਲਈ ਆਪਾਂ ਨੇ ਤਿਆਰ ਕਰਨਾ ਹੈ। ਅਗੇਨ NCERT ਕਰ ਲਓ 6ਵੀਂ ਤੋਂ 10ਵੀਂ ਦੀ, ਜਾਂ ਫਿਰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਇੰਗਲਿਸ਼ ਮੀਡੀਅਮ ਦੀਆਂ ਕਿਤਾਬਾਂ ਕਰ ਲਓ, more than sufficient, easy language. ਉਸ ਤੋਂ ਬਾਅਦ ਹੈ ਇਕਨੋਮਿਕਸ। ਇਕਨੋਮਿਕਸ ਵੀ ਆਪਾਂ ਨੂੰ ਪਤਾ ਹੈ ਕਿ ਬਹੁਤ ਕੁਐਸਚਨ ਆਉਂਦੇ ਨੇ। ਸੇਮ NCERT ਲੈ ਲਓ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਇੰਗਲਿਸ਼ ਮੀਡੀਅਮ ਦੀਆਂ ਕਿਤਾਬਾਂ ਲੈ ਲਓ, ਤੇ ਨਾਲ ਇਹਦੇ ਰਮੇਸ਼ ਸਿੰਘ ਦੇ ਵਿੱਚੋਂ ਵੀ ਆਪਾਂ ਨੂੰ ਕੁਝ ਟੌਪਿਕ ਕਵਰ ਕਰਨੇ ਪੈਂਦੇ ਨੇ, ਡਿਪੈਂਡ ਕਰਦਾ ਕਿ ਸਿਲੇਬਸ ਦੇ ਵਿੱਚ ਕੀ ਕਿਹਾ ਗਿਆ। ਜੇ ਸਿੰਪਲ ਇੰਡੀਅਨ ਇਕੋਨਮੀ, ਫਿਰ ਇਹ ਕਿਤਾਬਾਂ ਸਫੀਸ਼ੀਐਂਟ ਨੇ। ਜੇ ਨਾਲ ਸੋਸ਼ਲ ਡਿਵੈਲਪਮੈਂਟ ਦਾ ਕਈ ਵਾਰੀ ਕੰਸੈਪਟ ਆ ਜਾਂਦਾ ਹੈ ਇੰਡੀਅਨ ਇਕੋਨਮੀ, ਜਿਵੇਂ PCS civil services, ਤਾਂ ਉਹਦੇ ਲਈ ਫਿਰ ਆਪਾਂ ਨੂੰ ਰਮੇਸ਼ ਸਿੰਘ ਦੀ ਕਿਤਾਬ ਵੀ ਕਵਰ ਕਰਨੀ ਪਊ। ਜਾਂ ਫਿਰ ਜਿਵੇਂ excise ਇੰਸਪੈਕਟਰ ਦਾ ਪੇਪਰ ਹੈ, ਉਹਦੇ 'ਚ ਕੋਈ ਸਪੈਸ਼ਲ ਟੌਪਿਕ ਆ ਗਏ ਕੋਈ taxation ਦੇ ਨਾਲ ਰਿਲੇਟਡ, ਸੋ ਉਹ ਸਾਰਾ ਕੁਝ ਆਪਾਂ ਇਕਨੋਮਿਕਸ ਦੇ ਅੰਦਰ ਐਡ ਔਨ ਕਰਨਾ ਹੈ, depending upon the requirement of the exam and syllabus. ਉਸ ਤੋਂ ਬਾਅਦ ਹੈ ਜੀਓਗ੍ਰਾਫੀ। ਹੁਣ ਜੀਓਗ੍ਰਾਫੀ ਦੇ ਲਈ ਮੈਂ ਮੈਂਸ਼ਨ ਕੀਤਾ ਹੋਇਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਕਿਤਾਬਾਂ, again English medium books, very very important, easy and sufficient for exam. Again ਜੇ ਤੁਸੀਂ ਨਾਲ ਸਿਵਲ ਸਰਵਿਸਿਜ਼ ਦੀ ਤਿਆਰੀ ਕਰ ਰਹੇ ਹੋ PCS, ਤਾਂ ਮਾਜਿਦ ਹੁਸੈਨ ਦੀ ਜੀਓਗ੍ਰਾਫੀ। ਬਾਕੀ ਇਹ ਅਲੱਗ-ਅਲੱਗ ਮੈਂ ਨਾਮ ਮੈਂਸ਼ਨ ਕੀਤੇ ਹੋਏ ਨੇ। 11ਵੀਂ ਦੀਆਂ ਦੋ ਕਿਤਾਬਾਂ ਨੇ, 12ਵੀਂ ਦੀਆਂ ਦੋ ਕਿਤਾਬਾਂ ਨੇ, ਇਹਦੇ ਵਿੱਚੋਂ ਡਾਇਰੈਕਟਲੀ ਕੁਐਸਚਨ ਆਉਂਦੇ ਨੇ, ਸਪੈਸ਼ਲੀ PCS civil services ਦੇ ਵਿੱਚ। ਇਹਦੇ ਤੋਂ ਬਾਹਰ ਕਦੇ ਕੋਈ ਕੁਐਸਚਨ ਦੇਖਣ ਨੂੰ ਨਹੀਂ ਮਿਲਿਆ ਜੀਓਗ੍ਰਾਫੀ ਨਾਲ ਰਿਲੇਟਡ। ਸੇਮ ਇਨਵਾਇਰਮੈਂਟ ਲਈ ਵੀ ਬਾਇਓਲੋਜੀ ਦੇ 12ਵੀਂ ਕਲਾਸ ਦੇ PCS civil service ਦੇ ਲਈ ਲਾਸਟ 4 ਚੈਪਟਰ ਬਹੁਤ ਇੰਪੋਰਟੈਂਟ ਨੇ। ਨਾਲ ਇਨਵਾਇਰਮੈਂਟ ਦੇ ਲਈ ਇੱਕ ਇੰਪੋਰਟੈਂਟ ਸੋਰਸ ਹੈ ਜਿਹਦੇ ਨਾਲ ਤੁਹਾਡੀ ਸਾਰੀ ਇਨਵਾਇਰਮੈਂਟ ਕਵਰ ਹੁੰਦੀ ਹੈ, NIOS ਦਾ ਇਨਵਾਇਰਮੈਂਟ ਸਾਇੰਸ ਦਾ ਮਟੀਰੀਅਲ। ਇਹ ਵੀ ਤੁਹਾਨੂੰ ਆਨਲਾਈਨ ਫ੍ਰੀ PDF ਮਿਲ ਜੂਗੀ। ਉਸ ਤੋਂ ਬਾਅਦ ਹੈ ਸਟੈਟਿਕ GK। ਹੁਣ ਸਟੈਟਿਕ GK ਆਪਾਂ ਦੇਖਦੇ ਇੱਕ ਨਵਾਂ ਟ੍ਰੈਂਡ ਆ ਗਿਆ PSSSB ਜਾਂ ਫਿਰ ਪੰਜਾਬ ਪੁਲਿਸ ਐਗਜ਼ਾਮ ਦੇ ਵਿੱਚ, ਇਹਦੇ ਚੋਂ ਬਹੁਤ ਕੁਐਸਚਨ ਆਉਂਦੇ ਨੇ। ਸੋ ਸਟੈਟਿਕ GK ਦਾ ਇੱਕ ਹੀ ਤਰੀਕਾ ਹੈ, ਮੈਕਸਿਮਮ ਟੌਪਿਕ ਕਵਰ ਕਰਨੇ ਹੈ, ਆਨਲਾਈਨ ਸੋਰਸਿਸ ਤੋਂ ਅਲੱਗ-ਅਲੱਗ ਆਪਣੇ ਖੁਦ ਦੇ ਤੁਹਾਨੂੰ ਨੋਟਸ ਤਿਆਰ ਕਰਨੇ ਪੈਣਗੇ। ਤੇ ਇਹ ਨੋਟਸ ਇਹ ਨਹੀਂ ਕਿ ਹੁਣ 1000 ਟੌਪਿਕ ਹੈ ਰੈਂਡਮ ਤੁਸੀਂ ਉਹ ਲੈ ਕੇ ਬੈਠ ਜਾਓ, ਤੁਸੀਂ ਦੇਖਣਾ ਹੈ ਕਰੰਟ ਅਫੇਅਰਸ ਦੇ ਵਿੱਚ ਕਿਹੜੇ ਟੌਪਿਕ ਆਏ ਨੇ। ਹੁਣ ਜੇ ਕਰੰਟ ਅਫੇਅਰਸ ਦੇ ਵਿੱਚ ਕੋਈ ਅਵਾਰਡਸ ਆ ਗਏ, ਕੋਈ ਮੰਨ ਲਓ ਆਸਕਰ ਅਵਾਰਡ ਆ ਗਏ, ਤਾਂ ਹੁਣ ਉਹਦੇ ਬਾਰੇ ਤੁਸੀਂ ਉਹ 'ਚੋਂ ਸਟੈਟਿਕ GK ਦਾ ਕੁਐਸਚਨ ਕਿਵੇਂ ਤਿਆਰ ਕਰਨਾ ਹੈ? ਆਸਕਰ ਅਵਾਰਡ ਦੀ ਹਿਸਟਰੀ ਚੱਕ ਕੇ ਦੇਖੋ, ਪਹਿਲਾਂ ਕਿਹਨੂੰ ਮਿਲਿਆ ਸੀ, ਪਿਛਲੇ ਸਾਲ ਕਿਹਨੂੰ ਮਿਲਿਆ ਸੀ। ਸੋ ਇਸ ਤਰੀਕੇ ਨਾਲ ਸਮਾਰਟ ਵੇ ਦੇ ਨਾਲ ਤੁਸੀਂ ਸਟੈਟਿਕ GK ਨੂੰ ਕਵਰ ਕਰਨਾ ਹੈ ਆਪਣੇ ਖੁਦ ਦੇ ਨੋਟਸ ਬਣਾ ਕੇ। ਨਾਲ ਹੀ ਜੇ ਆਪਾਂ ਗੱਲ ਕਰਦੇ ਹਾਂ ਆਰਟ ਐਂਡ ਕਲਚਰ ਦੀ, ਤਾਂ ਉਹਦੇ ਲਈ 11ਵੀਂ class the introduction to Indian art book ਹੈ। This is very important, NCERT based.
ਹੁਣ ਗੱਲ ਕਰਾਂਗੇ ਲੀਗਲ ਅਵੇਅਰਨੈਸ। ਜਿਹੜਾ ਇਹ ਟੌਪਿਕ ਹੈ, ਇਹ ਸਿਰਫ ਪੰਜਾਬ ਪੁਲਿਸ ਪੇਪਰ ਲਈ ਆਪਾਂ ਨੇ ਤਿਆਰ ਕਰਨਾ ਹੈ ਤੇ ਇਹਦੀ ਵੀ ਜਿਵੇਂ ਪਿਛਲੇ ਸਾਲ ਮੈਂ ਜਿਹੜੇ ਟੌਪਿਕ ਕਵਰ ਕਰਵਾਏ ਸੀ, ਐਗਜ਼ਾਮ ਦੇ ਵਿੱਚ ਸਿਰਫ ਉਹੀ ਟੌਪਿਕ ਆਏ ਸੀ। ਸੋ ਕਰੰਟ ਅਫੇਅਰ ਬੇਸਡ ਆਪਾਂ ਨੇ ਲੀਗਲ ਅਵੇਅਰਨੈਸ, ਜੈਨਰਿਕ ਸਟੈਟਿਕ ਜਿਹੜੀ ਲੀਗਲ ਅਵੇਅਰਨੈਸ ਹੈ, ਅਲੱਗ-ਅਲੱਗ ਆਨਲਾਈਨ ਸੋਰਸਿਸ ਤੋਂ ਤਿਆਰ ਕਰਨੀ ਹੈ। ਸੋ ਇਹ ਸਾਰਾ ਡਿਪੈਂਡ ਕਰਦਾ ਕਿ ਸਿਲੇਬਸ ਦੇ ਵਿੱਚ ਕੀ ਪੁੱਛਿਆ ਹੋਇਆ ਹੈ। ਜਿਵੇਂ ਪਿਛਲੀ ਵਾਰੀ ਡਾਈਵਰਸਿਟੀ, ਵਲਨਰੇਬਲ ਗਰੁੱਪ, ਇਹ ਵੀ ਇੱਕ ਟੌਪਿਕ ਸੀਗਾ ਪੰਜਾਬ ਪੁਲਿਸ ਦਾ। ਸੋ ਆਪਾਂ ਨੇ ਇਹ ਵੀ ਬਹੁਤ ਬਿਊਟੀਫੁਲ ਤਰੀਕੇ ਨਾਲ ਤਿਆਰ ਕੀਤਾ ਸੀ, ਸਟੂਡੈਂਟਸ ਨੂੰ ਕੋਈ ਦਿੱਕਤ ਨਹੀਂ ਸੀ ਆਈ ਪੇਪਰ ਵਿੱਚ। Then ਹੈ ਪੋਲੀਟੀਕਲ ਥਿਊਰੀ, ਇੰਟਰਨੈਸ਼ਨਲ ਆਰਗੇਨਾਈਜੇਸ਼ਨ। ਇਹ ਜਿਹੜਾ ਟੌਪਿਕ ਹੈ, ਆਪਾਂ ਨੇ ਮੇਨਲੀ PPSC ਤੇ ਪੰਜਾਬ ਪੁਲਿਸ ਦੇ ਲਈ ਸਪੈਸੀਫਿਕਲੀ ਤਿਆਰ ਕਰਨਾ ਹੈ। 11ਵੀਂ ਕਲਾਸ ਦੀ political theory, previous year question UGC NET exam ਦੇ ਪੋਲੀਟੀਕਲ ਥਿਊਰੀ ਦੇ, PCS civil services ਦੇ ਲਈ ਜਿਹੜੇ ਸਟੂਡੈਂਟ ਤਿਆਰੀ ਕਰ ਰਹੇ ਨੇ, ਉਹ ਇਹ ਸੋਰਸ ਡੈਫੀਨੇਟਲੀ ਤੁਸੀਂ ਦੇਖ ਲਿਓ। ਤੁਸੀਂ ਪ੍ਰੀਵੀਅਸ ਈਅਰ ਪੇਪਰ ਚੱਕ ਕੇ ਦੇਖੋਗੇ, ਉਹਦੇ 'ਚ ਤੁਹਾਨੂੰ ਕੁਝ 4 ਤੋਂ 5 ਕੁਐਸਚਨ ਪੋਲੀਟੀਕਲ ਥਿਊਰੀ ਨਾਲ ਰਿਲੇਟਡ ਦਿਖਣਗੇ, ਜਿਹੜੇ ਤੁਸੀਂ ਸੋਚ ਰਹੇ ਹੋਵੋਗੇ ਕਿੱਥੋਂ ਆ ਗਏ। ਸੋ ਉਹ ਕੁਐਸਚਨ ਆਏ ਸੀ UGC net ਦੇ ਪ੍ਰੀਵੀਅਸ ਈਅਰ ਐਗਜ਼ਾਮਸ ਤੋਂ। ਸੋ ਸਾਰੇ ਟੌਪਿਕ ਉੱਤੇ ਜਿਹੜੇ ਸਟੂਡੈਂਟ ਸੈਲਫ ਸਟੱਡੀ ਕਰ ਰਹੇ ਨੇ, ਆਪਣੇ ਖੁਦ ਦੇ ਨੋਟਸ ਤਿਆਰ ਕਰੋ, ਇੰਟਰਨੈਸ਼ਨਲ ਆਰਗੇਨਾਈਜੇਸ਼ਨ ਉੱਤੇ ਵੀ, ਪੋਲੀਟੀਕਲ ਥਿਊਰੀ ਉੱਤੇ ਵੀ। ਉਸ ਤੋਂ ਬਾਅਦ ਆਉਂਦੀ ਹੈ world history, very important for Punjab Police and PPSC exam. NCERT ਦੇ ਟੋਟਲ 6 ਟੌਪਿਕ ਬਣਦੇ ਨੇ ਵਰਲਡ ਹਿਸਟਰੀ ਦੇ। ਸਿਰਫ ਤੁਸੀਂ ਇਹ NCERT ਚੋਂ ਪੜ੍ਹ ਲਓ, ਤੁਹਾਨੂੰ ਉੱਥੇ ਪੇਪਰ 'ਚ ਹਰ ਕੁਐਸਚਨ ਆਉਂਦਾ ਹੋਊਗਾ। Russian Revolution, American Renaissance, World War 1, 2, ਸੋ ਇਹ ਸਾਰੇ ਟੌਪਿਕ ਆਪਣੇ ਕੋਲ NCERT based ਹੈ। ਉਸ ਤੋਂ ਬਾਅਦ ਆਉਂਦਾ ਕੰਪਿਊਟਰ। ਹੁਣ ਆਪਾਂ ਨੂੰ ਪਤਾ ਹੈ PSSSB ਹੋ ਗਿਆ, ਉਹਦੇ ਵਿੱਚ ਤਾਂ ਥੋੜਾ ਬੇਸਿਕ ਕੰਪਿਊਟਰ ਪੁੱਛਿਆ ਜਾਂਦਾ ਹੈ। ਪੰਜਾਬ ਪੁਲਿਸ ਦੀ ਕੁਝ ਆਪਣੀ ਰਿਕੁਆਇਰਮੈਂਟ ਹੈ, ਇਹਦੇ ਵਿੱਚ ਸੋਸ਼ਲ ਮੀਡੀਆ ਨਾਲ ਡਿਜੀਟਲ ਅਵੇਅਰਨੈਸ, ਇਸ ਟਾਈਪ ਦੇ ਟੌਪਿਕ ਆਉਂਦੇ ਨੇ। PPSC ਦੇ ਵਿੱਚ ਵੀ ਕਾਫੀ ਸਿੰਪਲ ਕੰਪਿਊਟਰ ਦੇ ਸਿਰਫ ਇੱਕ ਦੋ ਹੀ ਕੁਐਸਚਨ ਹੁੰਦੇ ਆ। ਸੋ ਮੇਨਲੀ ਜਿਹੜੇ ਸਟੂਡੈਂਟਸ ਪੰਜਾਬ ਪੁਲਿਸ ਦੇ ਲਈ ਕੰਪਿਊਟਰ ਦੀ ਤਿਆਰੀ ਕਰ ਰਹੇ ਨੇ, ਉਹਨਾਂ ਦੇ ਲਈ ਸਪੈਸੀਫਿਕਲੀ ਮੇਰੇ ਖੁਦ ਦੇ ਵੀ ਕੰਪਾਈਲ ਕੀਤੇ ਹੋਏ ਨੋਟਸ ਨੇ, ਤੁਸੀਂ ਪਹਿਲਾਂ ਵੀ ਫੋਲੋ ਕੀਤੇ ਨੇ ਜਿਹੜੇ ਸਟੂਡੈਂਟਸ ਨੂੰ, ਉਹਨਾਂ ਨੂੰ ਪਤਾ ਹੈ ਕਿ ਉਹਨਾਂ ਤੋਂ ਬਾਹਰ ਕੋਈ ਕੁਐਸਚਨ ਨਹੀਂ ਸੀ ਆਇਆ ਪੇਪਰ ਵਿੱਚ। ਬਾਕੀ ਤੁਸੀਂ ਕਰੰਟ ਫੈਕਟ ਐਡ ਕਰ ਸਕਦੇ ਹੋ ਉਹਨਾਂ ਨੋਟਸ ਦੇ ਵਿੱਚ, ਮੈਂ ਵੀ ਅਪਡੇਟ ਕਰਕੇ ਤੁਹਾਨੂੰ ਨਵੇਂ ਪ੍ਰੋਵਾਈਡ ਕਰਵਾਉਂਗੀ ਕੋਰਸ ਦੇ ਅੰਡਰ। ਸੋ ਕੰਪਿਊਟਰ ਦਾ ਇੱਕ ਹੀ ਤਰੀਕਾ ਹੈ, ਸਿਲੇਬਸ ਦੇਖੋ, ਜਿਹੜੇ ਟੌਪਿਕ ਪੁੱਛੇ ਨੇ ਉਹਨਾਂ ਟੌਪਿਕਸ ਦੀ ਹੀ ਤਿਆਰੀ ਕਰੋ। ਕੋਈ ਰੈਂਡਮ ਇੱਧਰ ਉੱਧਰ ਜਾਣ ਦੀ ਜ਼ਰੂਰਤ ਨਹੀਂ, ਕੋਈ ਤੁਹਾਨੂੰ ਹਜ਼ਾਰਾਂ MCQ ਤਿਆਰ ਕਰਨ ਦੀ ਜ਼ਰੂਰਤ ਨਹੀਂ। ਮੇਨ ਜਿਵੇਂ ਮੰਨ ਲਓ PSSSB ਵਿੱਚ ਮੋਸਟਲੀ 8-9 ਟੌਪਿਕ ਹੁੰਦੇ ਨੇ ਕੰਪਿਊਟਰ ਦੇ, ਤੁਸੀਂ ਉਹ 8-9 ਟੌਪਿਕ ਦੀ ਪੂਰੀ ਦੀ ਪੂਰੀ A to Z detail ਕਰ ਲਓ, ਤੁਹਾਨੂੰ ਉਸ ਤੋਂ ਬਾਹਰ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ, ਕੰਪਿਊਟਰ ਤੁਹਾਡਾ ਉੱਥੇ ਡਨ ਹੋ ਜੂ। ਸੋ ਅਗੇਨ ਉਰੇ ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਤੁਹਾਨੂੰ ਘੱਟੋ ਘੱਟ 2-3 ਮਹੀਨੇ ਦੀ ਪ੍ਰੋਪਰ ਸਿਟਿੰਗ ਦੇਣ ਦੀ ਜ਼ਰੂਰਤ ਹੈ ਜੇ ਤੁਸੀਂ ਕੋਈ ਵੀ 2024 ਦਾ ਸਰਕਾਰੀ ਪੇਪਰ ਕੱਢਣਾ ਚਾਹੁੰਦੇ ਹੋ, ਤੁਸੀਂ ਆਪਣੇ ਆਪ ਨੂੰ ਗਵਰਨਮੈਂਟ ਜੌਬ ਹੋਲਡਰ ਦੇਖਣਾ ਚਾਹੁੰਦੇ ਹੋ।
ਸੋ ਹੁਣ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੀ ਹਾਂ ਜਿਹੜੀਆਂ ਮੈਂ ਤੁਹਾਨੂੰ ਸਟਾਰਟਿੰਗ 'ਚ PDFs ਦੀ ਗੱਲ ਕੀਤੀ ਸੀ। ਸੋ ਇਹ ਕਲਾਸ 10ਵੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਸੋਸ਼ਲ ਸਟੱਡੀਜ਼ ਦੀ ਕਿਤਾਬ ਹੈ। ਇਹਦੇ 'ਚ ਹਿਸਟਰੀ ਤੇ ਸਿਵਿਕਸ ਕਵਰ ਹੈ। ਹੁਣ ਮੈਂ ਤੁਹਾਨੂੰ ਦਿਖਾਉਂਗੀ ਕਿ ਇਹਦੇ ਵਿੱਚ ਕਿੰਨੇ ਬਿਊਟੀਫੁਲ ਤਰੀਕੇ ਦੇ ਨਾਲ ਪੰਜਾਬ ਜੀਕੇ ਦੇ ਟੌਪਿਕ ਕਵਰ ਕੀਤੇ ਹੋਏ ਨੇ। ਸੋ ਇਹ ਦੇਖੋ, ਹਿਸਟਰੀ ਦੇ ਅੰਦਰ ਪੰਜਾਬ ਦੀ ਜੀਓਗ੍ਰਾਫੀ, ਫਿਜ਼ੀਕਲ ਫੀਚਰ ਤੋਂ ਸ਼ੁਰੂ ਹੋ ਕੇ then social condition, political before Guru Nanak Dev Ji, medieval period cover ਹੋ ਰਿਹਾ। ਉਸ ਤੋਂ ਬਾਅਦ ਕਵਰ ਹੋ ਰਿਹਾ Guru Nanak Dev Ji and his teaching, sorry, then Banda Singh Bahadur and the Sikh misls, Ranjit Singh, Anglo Sikh War, Punjab's contribution toward struggle for freedom. ਸੋ ਬਹੁਤ ਬਿਊਟੀਫੁਲ ਤਰੀਕੇ ਦੇ ਨਾਲ ਪੰਜਾਬ ਜੀਕੇ ਦੇ ਇੰਪੋਰਟੈਂਟ ਟੌਪਿਕ ਇਸ ਕਿਤਾਬ ਦੇ ਅੰਦਰ ਕਵਰਡ ਨੇ। ਉਸ ਤੋਂ ਬਾਅਦ ਹੁਣ ਇਹ ਹੈ ਪ੍ਰੈਕਟਿਸ ਬੁੱਕ ਇੰਗਲਿਸ਼ ਦੀ 11ਵੀਂ ਕਲਾਸ ਦੀ। ਸੋ ਮੈਂ ਤੁਹਾਨੂੰ ਟਰਾਂਸਲੇਸ਼ਨ ਦੀ ਗੱਲ ਕਰ ਰਹੀ ਸੀ, ਇਹਦੇ ਵਿੱਚ ਪ੍ਰੈਕਟਿਸ ਦੇ ਲਈ ਇਹ ਸਾਰੇ ਟੌਪਿਕਸ ਕਵਰ ਨੇ। ਤੁਹਾਨੂੰ ਇਸ ਕਿਤਾਬ ਤੋਂ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ ਜੇ ਤੁਸੀਂ ਇੰਗਲਿਸ਼ ਉੱਤੇ ਆਪਣਾ ਹੋਲਡ ਚਾਹੁੰਦੇ ਹੋ। ਸੋ ਇਹ ਦੇਖੋ, ਟਰਾਂਸਲੇਸ਼ਨ ਆਫ ਸੈਂਟੈਂਸਿਸ, ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਸੋ ਇਹ ਦੇਖੋ, ਸਾਰੇ ਟੈਂਸ ਵਾਈਜ਼ ਇਸੇ ਤਰੀਕੇ ਦੇ ਹੀ ਜਿਹੜੇ ਸੇਮ ਟਰਾਂਸਲੇਸ਼ਨ ਸੀਗੀਆਂ, ਉਹ ਆਪਾਂ ਨੇ ਪੇਪਰ ਦੇ ਵਿੱਚ ਦੇਖਿਆ ਸੀ, ਸਪੈਸ਼ਲੀ ਪੰਜਾਬ ਪੁਲਿਸ ਦੇ ਐਗਜ਼ਾਮਸ ਦੇ ਵਿੱਚ। ਸੋ ਇਹ ਸਾਰੇ ਪ੍ਰੋਪਰ ਪ੍ਰੈਕਟਿਸ ਕੁਐਸਚਨਸ ਨੇ। Then next book ਆ ਗਈ 11ਵੀਂ ਕਲਾਸ ਦੀ ਹੀ ਇਨਵਾਇਰਨਮੈਂਟ ਦੀ। ਸੋ ਇਹਦੇ ਵਿੱਚ ਵੀ ਜਿਵੇਂ ਕਈ ਵਾਰੀ ਇਨਵਾਇਰਨਮੈਂਟ ਲਾਜ਼ ਉੱਤੇ ਆਪਾਂ ਕੁਐਸਚਨ ਦੇਖਦੇ ਹਾਂ, ਸੇਫਟੀ ਲਾਅ ਹੋ ਗਏ, sources of energy, then pollution, ਜਿਹਦੇ ਉੱਤੇ ਪੱਕਾ ਕੁਐਸਚਨ ਆਉਣਾ ਹੀ ਆਉਣਾ ਹੈ, economic social development, population and environment, impact of liberalization, globalization. So ਇਸ ਟਾਈਪ ਦੇ ਇੰਪੋਰਟੈਂਟ ਟੌਪਿਕ ਬਹੁਤ ਹੀ ਸਿੰਪਲ ਲੈਂਗੁਏਜ ਦੇ ਵਿੱਚ ਕਵਰ ਕੀਤੇ ਹੋਏ ਨੇ। ਨੈਕਸਟ ਆ ਗਈ ਹੈ ਤਾਮਿਲਨਾਡੂ ਬੋਰਡ ਦੀ ਹਿਸਟਰੀ ਦੀ ਕਿਤਾਬ। ਸੋ ਇਹ 11ਵੀਂ ਕਲਾਸ ਦੀ ਬੁੱਕ ਹੈ ਤੇ ਮੈਂ ਤੁਹਾਨੂੰ ਦਿਖਾਉਣੀ ਹੈ ਇਹਦੇ ਵਿੱਚ ਕਿੰਨੇ ਵਧੀਆ ਤਰੀਕੇ ਦੇ ਨਾਲ ਏਂਸ਼ੀਐਂਟ ਇੰਡੀਆ ਤੋਂ ਸ਼ੁਰੂ ਹੋ ਕੇ ਵਨ ਬਾय ਵਨ ਸਾਰੀ Mauryan period, Guptas, South Indian Empire ਦੇ, ਜੇ ਤੁਹਾਨੂੰ ਯਾਦ ਹੋਵੇ, ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਪੇਪਰ 'ਚ ਬਹੁਤ ਕੁਐਸਚਨ ਆਏ ਸੀ। ਸੋ ਇਹਦੇ ਨਾਲ ਹੀ ਤੁਹਾਡਾ ਆ ਦੇਖੋ, development of arts, Indian art and culture ਵਾਲਾ ਜਿਹੜਾ ਟੌਪਿਕ ਹੈ, ਉਹ ਵੀ ਕਵਰ ਹੋ ਜਾਊਗਾ ਇੰਪੋਰਟੈਂਟ ਐਗਜ਼ਾਮਸ ਦੇ ਲਈ। ਸੋ ਇਹ ਬੁੱਕ ਬਹੁਤ ਇੰਪੋਰਟੈਂਟ ਹੈ, ਇਹਦੀ ਫ੍ਰੀ PDF available ਹੈ, ਤੁਸੀਂ ਮੈਨੂੰ ਈਮੇਲ ਕਰ ਦਿਓ, ਮੈਂ ਤੁਹਾਨੂੰ ਭੇਜ ਦੂੰਗੀ। ਸੋ ਇਹ ਦੇਖੋ, ਏਂਸ਼ੀਐਂਟ ਤੋਂ ਲੈ ਕੇ ਮਿਡੀਵਲ ਤੱਕ, ਯੂਰੋਪੀਅਨਸ ਦੇ ਆਉਣ ਤੱਕ ਇਸ ਪਾਰਟ ਵਿੱਚ ਕਵਰ ਹੈ। ਇਸ ਤੋਂ ਨੈਕਸਟ ਪਾਰਟ ਹੈ ਜਿਹੜਾ 12ਵੀਂ ਕਲਾਸ ਦਾ, ਉਹਦੇ ਵਿੱਚ ਕੰਟੀਨਿਊ ਕੀਤਾ ਹੋਇਆ ਹੈ ਯੂਰੋਪੀਅਨਸ ਤੋਂ ਬਾਅਦ ਵਾਲਾ ਈਸਟ ਇੰਡੀਆ ਕੰਪਨੀ, ਜਿੱਥੋਂ ਬ੍ਰਿਟਿਸ਼ ਰੂਲ ਦੀ ਸ਼ੁਰੂਆਤ ਹੁੰਦੀ ਹੈ, ਸਾਰੇ Charter Act, company rule, then Great Revolt of 1857, social religious movement ਸਾਰੀਆਂ, ਬ੍ਰਹਮੋ ਸਮਾਜ, ਆਰਿਆ ਸਮਾਜ, ਥੀਓਸੋਫੀਕਲ ਸੁਸਾਇਟੀ, ਇਹ ਸਾਰਾ ਕੁਝ ਕਵਰ ਹੈ, ਇਨਕਲੂਡਿੰਗ ਕੁਝ ਇਹਦੇ ਟੌਪਿਕ ਐਂਡ ਤੇ ਵਰਲਡ ਹਿਸਟਰੀ ਦੇ ਵੀ ਤੁਹਾਨੂੰ ਮਿਲ ਜਾਣਗੇ। ਸਾਰਾ UNO, ਉਹਦਾ ਵਰਲਡ ਪੀਸ ਦੇ ਵਿੱਚ ਕੀ ਰੋਲ ਸੀ, ਨਾਟੋ, ਵਾਰਸੋ ਪੈਕਟ, ਜਿੰਨੇ ਵੀ ਇੰਪੋਰਟੈਂਟ ਟੌਪਿਕਸ ਨੇ, ਸਾਰੇ ਤੁਹਾਨੂੰ ਇੱਕ ਜਗ੍ਹਾ ਦੇ ਉੱਤੇ ਮਿਲ ਰਹੇ ਨੇ। ਸੋ ਇਹ ਸੀ ਸਾਰੀ ਸਟ੍ਰੈਟਜੀ ਜਿਹੜੇ ਸਟੂਡੈਂਟਸ ਖੁਦ ਸੈਲਫ ਸਟੱਡੀ ਕਰਨਾ ਚਾਹੁੰਦੇ ਨੇ, ਜਿਨ੍ਹਾਂ ਨੂੰ ਕਨਸੈਪਟ ਵਗੈਰਾ ਸਮਝਣ 'ਚ ਕੋਈ ਦਿੱਕਤ ਨਹੀਂ ਆਉਂਦੀ। ਹੁਣ ਮੈਂ ਗੱਲ ਕਰੂੰਗੀ ਕੋਰਸ ਦੀ, ਕਿਉਂਕਿ ਕੋਰਸ ਲਈ ਵੀ ਮੈਨੂੰ ਬਹੁਤ ਈਮੇਲਸ ਆਉਂਦੀਆਂ ਨੇ, but due to shortage of time ਮੈਂ ਕੋਰਸ ਤਾਂ ਹੀ ਸਟਾਰਟ ਕਰੂੰਗੀ ਜੇ ਮੈਨੂੰ ਘੱਟੋ ਘੱਟ 20 ਸਟੂਡੈਂਟਸ ਇੰਟਰਸਟ ਸ਼ੋ ਕਰਨਗੇ, ਕਿਉਂਕਿ ਜਿਹੜਾ ਵੀ ਕੋਰਸ ਮਟੀਰੀਅਲ ਹੋਊਗਾ, ਸਾਰੇ ਲੈਕਚਰ, 100% ਲੈਕਚਰ, 100% ਨੋਟਸ, ਸਭ ਕੁਝ ਮੈਂ ਨਵਾਂ ਅਪਡੇਟਡ ਤਿਆਰ ਕਰੂੰਗੀ, ਸੋ that ਤੁਹਾਨੂੰ ਇਹ ਕੋਰਸ ਕਰਨ ਤੋਂ ਬਾਅਦ ਬਿਲਕੁਲ ਦਿੱਕਤ ਨਾ ਆਵੇ ਕੋਈ ਵੀ ਪੇਪਰ ਦੇਣ ਦੇ ਲਈ। ਸੋ ਡੀਟੇਲਡ ਥਿਊਰੀ ਹੋਊਗੀ ਸਾਰੇ GS subject ਉੱਤੇ, computer, Punjab GK, current affair cover ਕਰਵਾਉਂਗੀ ਮੈਂ। ਸਪੈਸ਼ਲ ਸਬਜੈਕਟਸ ਕਵਰ ਹੋਣਗੇ, ਜਿਵੇਂ ਪੰਜਾਬ ਪੁਲਿਸ ਦੇ ਲਈ legal awareness, art and culture, political theory ਹੋਗੀ, ਵਰਲਡ ਹਿਸਟਰੀ, ਇਹ PCS executive ਦੇ ਲਈ ਜਿਹੜੇ ਸਪੈਸ਼ਲ ਸਬਜੈਕਟ ਨੇ। ਵੀਡੀਓ ਲੈਕਚਰ ਤੁਸੀਂ ਆਪਣੇ ਸ਼ਡਿਊਲ ਦੇ ਅਕੋਰਡਿੰਗ ਫਲੈਕਸੀਬਲ ਟਾਈਮ ਉੱਤੇ ਦੇਖ ਪਾਵੋਗੇ। ਡੀਟੇਲਡ ਨੋਟਸ ਤੁਹਾਨੂੰ ਮਿਲਣਗੇ, ਲੈਕਚਰ PDFs ਅਲੱਗ ਤੋਂ ਨਾਲ ਦੀ ਨਾਲ ਮਿਲਣਗੀਆਂ। ਪ੍ਰੈਕਟਿਸ ਕਰਨ ਦੇ ਲਈ ਤੁਹਾਨੂੰ ਲੈਂਗੁਏਜ, ਰੀਜ਼ਨਿੰਗ, ਮੈਂਟਲ ਐਬਿਲਿਟੀ, ਇਹਦੇ ਉੱਤੇ MC ਮਿਲਣਗੇ। ਉਸ ਤੋਂ ਬਾਅਦ ਸਬਜੈਕਟ ਵਾਈਜ਼ ਟੈਸਟ MCQ ਹੋਣਗੇ। ਡਾਊਟ ਸੈਸ਼ਨ ਲਵਾਂਗੀ, ਜਿਵੇਂ ਇੱਕ ਸਬਜੈਕਟ ਕਵਰ ਕਰ ਲਿਆ, ਮੰਨ ਲਓ ਆਪਾਂ ਨੇ ਹਿਸਟਰੀ ਕਵਰ ਕਰ ਲਈ, ਤਾਂ ਮੈਂ ਇੱਕ ਦਿਨ ਰੱਖੂੰਗੀ ਜਿਸ ਦਿਨ ਤੁਸੀਂ ਸਿਰਫ ਮੈਨੂੰ ਆਪਣੇ ਡਾਊਟਸ ਭੇਜੋਗੇ, ਫਿਰ ਮੈਂ ਤੁਹਾਡੇ ਸਾਰੇ ਡਾਊਟਸ ਇੱਕ ਅਲੱਗ ਵੀਡੀਓ ਲੈਕਚਰ ਦੇ ਵਿੱਚ ਕਵਰ ਕਰੂੰਗੀ। ਸੋ ਜਿਹੜਾ ਕੋਰਸ ਹੋਊਗਾ, ਅਪਰੋਕਸੀਮੇਟਲੀ 3 ਮਹੀਨੇ ਦਾ ਹੋਊਗਾ, ਮਾਰਚ ਐਂਡ ਤੋਂ ਜੂਨ ਜਾਂ ਫਿਰ ਜੁਲਾਈ ਦੇ ਪਹਿਲੇ ਹਫਤੇ ਤੱਕ ਚੱਲੂਗਾ। ਪ੍ਰੋਪਰ ਕੰਪਲੀਟ ਕੋਰਸ ਸ਼ਡਿਊਲ ਮੈਂ ਤੁਹਾਡੇ ਨਾਲ ਮਾਰਚ ਦੇ ਪਹਿਲੇ ਹਫਤੇ ਸ਼ੇਅਰ ਕਰ ਦੂੰਗੀ। ਉਸ ਸ਼ਡਿਊਲ ਦੇ ਅੰਦਰ ਟੌਪਿਕ ਵੀ ਮੈਂਸ਼ਨਡ ਹੋਣਗੇ ਕਿ ਕਿਸ ਦਿਨ ਕਿਹੜੇ-ਕਿਹੜੇ ਟੌਪਿਕ ਮੈਂ ਪ੍ਰੋਵਾਈਡ ਕਰਵਾਉਂਗੀ। ਸੋ ਪੂਰੀ ਦੀ ਪੂਰੀ ਡੀਟੇਲ ਦੇਖਣ ਤੋਂ ਬਾਅਦ ਹੀ ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਉਸ ਕੋਰਸ ਦੇ ਵਿੱਚ ਇਨਵੋਲਵ ਹੋਣਾ ਚਾਹੁੰਦੇ ਹੋ, ਤਾਂ ਤੁਸੀਂ ਉਸ ਕੋਰਸ ਨੂੰ ਬਾਏ ਕਰ ਸਕਦੇ ਹੋ। ਸੋ ਲੈਕਚਰ PDF ਮੈਂ ਆਲਰੇਡੀ ਤੁਹਾਨੂੰ ਦੱਸ ਚੁੱਕੀ ਹਾਂ, ਸਬਜੈਕਟ ਵਾਈਜ਼ ਨੋਟਸ ਹੋਣਗੇ। ਉਸ ਤੋਂ ਬਾਅਦ ਐਡੀਸ਼ਨਲ ਰੀਡਿੰਗ ਮਟੀਰੀਅਲ ਵੀ ਦਊਂਗੀ, ਜੇ ਬਾਈ ਚਾਂਸ ਮੈਨੂੰ ਲੱਗੂਗਾ ਕਿ ਕਿਸੇ ਬੁੱਕ ਦਾ ਕੋਈ ਇੱਕ ਚੈਪਟਰ ਸਿਰਫ ਇੰਪੋਰਟੈਂਟ ਹੈ ਜਾਂ ਇਹ ਤੁਸੀਂ ਵੈਸੇ ਕਿਸੇ ਹੋਰ ਐਗਜ਼ਾਮ ਦੇ ਲਈ ਤੁਹਾਨੂੰ ਕੰਮ ਆ ਸਕਦਾ ਹੈ, ਤਾਂ ਉਹ ਸਾਰਾ ਕੁਝ ਮੈਂ ਤੁਹਾਨੂੰ ਨਾਲ ਦੀ ਨਾਲ ਅਲੱਗ ਤੋਂ ਪ੍ਰੋਵਾਈਡ ਕਰਵਾਉਂਦੀ ਰਹੂੰਗੀ। ਸੋ ਜਿਹੜਾ ਕੰਪਲੀਟ ਮਟੀਰੀਅਲ ਹੋਊਗਾ ਕੋਰਸ ਦਾ, ਨੋਟਸ, ਲੈਕਚਰਸ, ਇਹ ਸਾਰਾ ਕੁਝ ਮੈਂ ਹੁਣ ਲੇਟੈਸਟ ਬਿਲਕੁਲ ਅਪਡੇਟਡ ਐਗਜ਼ਾਮ ਰਿਕੁਆਇਰਮੈਂਟ ਦੇ ਅਕੋਰਡਿੰਗ ਤਿਆਰ ਕਰੂੰਗੀ। ਨਵੇਂ ਰਿਕਾਰਡਡ ਲੈਕਚਰ ਹੋਣਗੇ। ਜਿਹੜੇ ਸਟੂਡੈਂਟਸ ਮੇਰੇ ਪ੍ਰੀਵੀਅਸ ਈਅਰ ਕੋਰਸ ਦੇ ਵਿੱਚ ਵੀ ਸੀਗੇ, ਸੋ ਉਹਨਾਂ ਸਾਰਿਆਂ ਨੂੰ ਵੀ ਮੈਂ ਇਨਫੋਰਮ ਕਰਨਾ ਚਾਹੁੰਦੀ ਹਾਂ ਕਿ ਬਿਲਕੁਲ ਨਵੇਂ ਰਿਕਾਰਡਡ ਲੈਕਚਰ ਹੋਣਗੇ, ਨਵੇਂ ਪ੍ਰੀਪੇਅਰਡ ਨੋਟਸ ਹੋਣਗੇ। If you are interested and to know more about course details, ਜਿਵੇਂ ਪ੍ਰਾਈਸ ਵਗੈਰਾ, ਤੁਸੀਂ ਮੈਨੂੰ ਈਮੇਲ ਭੇਜ ਸਕਦੇ ਹੋ। ਸੋ ਅਗੇਨ, ਜੇ ਤੁਸੀਂ ਇੰਟਰਸਟਿਡ ਹੋ ਇਸ ਕੋਰਸ ਦੇ ਵਿੱਚ, ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਕੋਈ ਕੋਰਸ ਸਟਾਰਟ ਕਰਾਂ, ਤੁਸੀਂ ਕਮੈਂਟ ਕਰ ਸਕਦੇ ਹੋ ਜਾਂ ਫਿਰ ਮੈਨੂੰ ਈਮੇਲ ਭੇਜ ਸਕਦੇ ਹੋ। ਸੋ ਮੈਂ ਬੈਸਟ ਮਟੀਰੀਅਲ ਤਿਆਰ ਕਰਨ ਦੀ ਕੋਸ਼ਿਸ਼ ਕਰੂੰਗੀ ਤੁਹਾਡੇ ਲਈ। ਸੋ ਇਹ ਥੋੜ੍ਹਾ ਜਿਹਾ ਹਾਈਲਾਈਟ ਮੈਂ ਤੁਹਾਨੂੰ ਦੇ ਦਿੰਦੀ ਹਾਂ ਕੋਰਸ ਬਾਰੇ। ਸੋ ਟੋਟਲ 120 ਦੇ ਅਰਾਊਂਡ ਲੈਕਚਰ ਹੋਣਗੇ, ਜਿਵੇਂ ਕਰੰਟ ਅਫੇਅਰ ਦੇ 18 ਲੈਕਚਰ ਹੋਣਗੇ, ਜਨਵਰੀ 2023 ਤੋਂ ਲੈ ਕੇ ਜੂਨ 2024। ਜਿਹੜਾ ਸਮਾਂ ਹੋਊਗਾ ਇੱਕ ਲੈਕਚਰ ਦਾ, ਘੱਟੋ ਘੱਟ ਉਹ 30-40 ਮਿੰਟਸ ਦਾ ਤੇ ਮੈਕਸਿਮਮ ਕੋਈ ਲੈਕਚਰ 2 ਘੰਟੇ ਦਾ ਵੀ ਹੋ ਸਕਦਾ ਹੈ, 2.5 ਘੰਟੇ ਦਾ ਵੀ ਹੋ ਸਕਦਾ ਹੈ। ਡਿਪੈਂਡ ਕਰਦਾ ਕਿ ਮੈਂ ਉਸ ਲੈਕਚਰ ਦੇ ਵਿੱਚ ਕਿੰਨਾ ਕੰਸੈਪਟ, ਕਿੰਨਾ ਟੌਪਿਕ ਕਵਰ ਕਰਵਾਉਣਾ ਚਾਹੁੰਦੀ ਹਾਂ। ਉਸ ਤੋਂ ਬਾਅਦ ancient history, medieval, modern, world, Indian art and culture, ਇਹ ਸਾਰੇ ਸਬਜੈਕਟਸ ਦੇ ਲੈਕਚਰ ਹੋਣਗੇ, proper video lecture detailed. Geography, polity, static GK, international organisation, environment, science, computer, legal awareness, Punjab GK, Punjabi ਤੇ ਇੰਗਲਿਸ਼ ਦੇ ਪ੍ਰੈਕਟਿਸ ਲੈਕਚਰ ਹੋਣਗੇ, economics. So total approximate lecture ਨੇ 120। ਸੋ ਅਗੇਨ ਮੈਂ ਉਰੇ ਇੱਕ ਤੁਹਾਨੂੰ ਹਾਈਲਾਈਟ ਕਰਨਾ ਚਾਹੁੰਦੀ ਹਾਂ ਪੁਆਇੰਟ ਕਿ ਰੀਜ਼ਨਿੰਗ, ਡੇਟਾ ਇੰਟਰਪ੍ਰੀਟੇਸ਼ਨ, ਜਿਹੜੇ ਇਹ ਸਬਜੈਕਟ ਹੈ, ਮੈਂਟਲ ਐਬਿਲਿਟੀ, ਇਹਦੇ ਕੋਈ ਲੈਕਚਰ ਨਹੀਂ ਹੈ, ਕੋਈ ਨੋਟਸ ਨਹੀਂ ਹੈ। ਇਹਦੇ ਤੁਹਾਨੂੰ ਪ੍ਰੈਕਟਿਸ MCQs ਮੈਂ ਪ੍ਰੋਵਾਈਡ ਕਰਵਾਉਂਗੀ। ਨਾਲ ਜੇ ਕਿਸੇ ਸਟੂਡੈਂਟ ਨੂੰ RS Agarwal ਦੀ ਫ੍ਰੀ PDF online ਨਹੀਂ ਮਿਲ ਰਹੀ ਤਾਂ ਤੁਸੀਂ ਲੈ ਸਕਦੇ ਹੋ ਅਪਡੇਟਡ, ਜਾਂ ਹੋਰ ਜੋ ਵੀ ਮੇਰੇ ਕੋਲ ਮਟੀਰੀਅਲ ਹੋਊਗਾ, ਕੰਟੈਂਟ ਬਿਲਕੁਲ ਲੇਟੈਸਟ ਅਪਡੇਟਡ, ਉਹ ਮੈਂ ਤੁਹਾਨੂੰ ਫ੍ਰੀ PDFs course ਦੇ ਅੰਦਰ ਪ੍ਰੋਵਾਈਡ ਕਰਵਾਉਂਗੀ। So to know more about this course, ਜਾਂ ਜੇ ਤੁਹਾਨੂੰ ਕੋਈ ਹੋਰ ਕੁਐਰੀ ਹੈ, ਤੁਸੀਂ ਆਪਣਾ ਟਾਈਮ ਟੇਬਲ ਵਗੈਰਾ ਮੇਰੇ ਨਾਲ ਡਿਸਕਸ ਕਰਨਾ ਚਾਹੁੰਦੇ ਹੋ, ਬਣਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਮੈਨੂੰ ਕਦੇ ਵੀ ਈਮੇਲ ਕਰ ਸਕਦੇ ਹੋ on legalvictor02896@gmail.com, ਜਾਂ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਪੇਜ ਹੈ victorsknowledge, ਉਹਨੂੰ ਫੋਲੋ ਕਰ ਸਕਦੇ ਹੋ। ਉਹਨੂੰ ਫੋਲੋ ਕਰਕੇ ਤੁਸੀਂ DM ਭੇਜੋ। Also, for free monthly current affair compilations, detailed ones, ਤੁਸੀਂ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰੋ। ਟੈਲੀਗ੍ਰਾਮ ਦਾ ਜਿਹੜਾ ਲਿੰਕ ਹੈ ਉਹ ਇਸੇ ਵੀਡੀਓ ਲੈਕਚਰ ਦੀ ਡਿਸਕ੍ਰਿਪਸ਼ਨ ਦੇ ਵਿੱਚ ਹੈ। So thank you and good luck.